ਮੈਂ ਤੁਹਾਨੂੰ ਉਹ ਵੂਮਨ ਚੇਅਰਪਰਸਨ ਦਾ ਅਹੁਦਾ ਮਿਲਿਆ ਕੀ ਕਹਿਣਾ ਚਾਹੁੰਦੇ ਹਾਂ ਪਹਿਲਾਂ ਤਾਂ ਅ ਵੈਰੀ ਸਰਪ੍ਰਾਈਜ਼ਿੰਗਲੀ ਆਮ ਹੈਪੀ ਹਮ ਵੈਰੀ ਹੈਪੀ ਕਿ ਮੈਨੂੰ ਸਾਡੇ ਪਾਰਟੀ ਸੁਪਰੀਮ ਵਰਿੰਦ ਕੇਜੀਵਾਲ ਜੀ ਨੇ ਆਨਰੇਬਲ ਸੀਐਮ ਫਰਮਾਨਮਾਨ ਸਾਹਿਬ ਨੇ ਸੰਦੀਪ ਪਾਟਕ ਜੀ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਮੈਂ ਸ਼ੁਰੂ ਤੋਂ ਹੀ ਵਿਮਨ ਰਿੰਗ ਦੇ ਲਈ ਕੰਮ ਕੀਤਾ ਜੀ 2013 ਤੋਂ 1 ਮੈਂ ਪਾਰਟੀ ਦੇ ਨਾਲ ਕੰਮ ਕਰ ਰਹੀ ਹਾਂ ਜ਼ੋਨ ਚ ਵੀ ਕੰਮ ਕੀਤਾ ਹੈ ਵੋਲੰਟੀਅਰ ਐਜ਼ ਅ ਵੋਲੰਟੀਅਰ ਕੰਮ ਕੀਤਾ ਦਰਿਆ ਵੀ ਬਚਾਈਆਂ ਨੇ ਝੰਡੇ ਵੀ ਚੱਕੇ ਨੇ ਡੰਡੇ ਵੀ ਖਾਦੇ ਨੇ ਪੁਲਿਸ ਕੋਲੋਂ ਘਰਨੇ ਵੀ ਲਾਏ ਨੇ ਤੇ ਉਸ ਤੋਂ ਬਾਅਦ ਮੈਂ ਔਮਨ ਵਿੰਗ ਦੀ ਪ੍ਰੈਸ ਇੰਟਰੀ ਹਾਂ ਤੇ ਹੁਣ ਪਾਰਟੀ ਦੇ ਕੰਮ ਦੇਖਦੇ ਹੋਏ ਪਾਰਟੀ ਨੇ ਏਡੀ ਵੱਡੀ ਜ਼ਿੰਮੇਵਾਰੀ ਦਰਿਆ ਬਚਾਉਣ ਵਾਲਿਆਂ ਦਾ ਝੰਡੇ ਚੱਕਣਾ ਨੰਬਰ ਆ ਰਿਹਾ ਵਿਰੋਧੀ ਕਹਿੰਦੇ ਆਉਂਦਾ ਨਹੀਂ ਦੇਖੋ ਜੀ ਵਿਰੋਧੀਆਂ ਦੀ ਮੈਂ ਗਾਲੀ ਨਹੀਂ ਕੱਢਦੀ ਕੋਈ ਵੀ ਨਾ ਕਿਸੇ ਇੱਕ ਚੀਜ਼ ਵਾਸੇ ਕੰਸੀਡਰ ਨਹੀਂ ਕਰਦੇ ਅਸੀਂ ਆਪਣੀ ਗੱਲ ਕਰਦੇ ਹਾਂ ਝੰਡੇ ਚੱਕਣ ਵਾਲੇ ਜਾਂ ਪਾਰਟੀ ਦਰਿਆ ਬਚਾਉਣ ਵਾਲੇ ਹੀ ਪਾਰਟੀ ਦੀ ਰੀੜ ਦੀ ਹੱਡੀ ਹੁੰਦੇ ਨੇ ਉਹੀ ਅੱਗੇ ਆਉਂਦੇ ਨੇ ਠੀਕ ਹੈ ਤੇ ਸਾਡੇ ਜਿਹੜੇ 92 MLA ਬਣੇ ਨੇ ਸਾਰਿਆਂ ਨੇ ਦਰੀਆਂ ਵਿਚਾਈਆਂ ਨੇ ਸਾਰਿਆਂ ਨੇ ਝੰਡੇ ਚੱਕੇ ਨੇ ਸਾਰਿਆਂ ਨੇ ਡੰਡੇ ਖਾਦੇ ਨੇ ਪੁਲਿਸ ਦੇ ਕੁੜੀਆਂ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਕੁੜੀਆਂ ਦੇ ਲਈ ਹੈ ਕਿ ਉਡਾਰੀ ਭਰੋ ਖੁਸ਼ ਰਹੋ ਅੱਗੇ ਆਓ ਕੋਈ ਪ੍ਰੋਬਲਮ ਹੁੰਦੀ ਹੈ ਆਪਣੀ ਸਹਾਇਤਾ ਦੇ ਲਈ ਸਰਵ ਕਰੋ